ਹਾਂਜੀ ਮਿੱਤਰੋ, ਕਰਿਓ ਨੋਟ। ਧੰਨ ਧੰਨ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ ਤੀਜਾ ਗੱਤਕਾ ਕੱਪ ਕਰਵਾਇਆ ਜਾਣਾ ਹੈ ਮਿੱਤਰੋ, 6 ਫਰਵਰੀ, ਦਿਨ ਵੀਰਵਾਰ। ਤੇ ਮਿੱਤਰੋ, ਇਹ ਮੁਕਾਬਲੇ ਸਵੇਰੇ 12 ਵਜੇ ਤੋਂ ਸ਼ੁਰੂ ਕਰਕੇ ਮਿੱਤਰੋ, ਰਾਤ ਦੇ 10 ਵਜੇ ਤੱਕ ਕਰਵਾਏ ਜਾਣਗੇ। ਮਿੱਤਰੋ, ਇਹ ਸਥਾਨ ਚਰਨ ਛੋਹ ਧਰਤੀ ਕਲਗੀਧਰ ਸੱਚੇ ਪਾਤਸ਼ਾਹ ਜੀ, ਗੁਰਦੁਆਰਾ ਜੌੜੀਆਂ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਮਾਣੂਕੇ ਸੰਧੂ ਕਰਵਾਏ ਜਾਣਗੇ। ਇਹ ਮਿੱਤਰੋ ਨੋਟ ਕਰ ਲਿਓ, ਜਿੱਥੇ ਮਿੱਤਰੋ ਟੌਪ ਦੀਆਂ ਟੀਮਾਂ ਨੇ ਪੁੱਜਣਾ ਹੈ, ਜਿੱਥੇ ਮਿੱਤਰੋ ਰਿਕਾਰਡ ਬਣਾਏ ਜਾਣੇ ਹੈ, ਕਿਹੜੀ ਗੱਤਕੇ ਦੀ ਟੀਮ ਨੇ ਪਹਿਲਾ ਸਥਾਨ ਲੈਣਾ ਹੈ, ਕਿਹੜੀ ਨੇ ਸੈਕੰਡ, ਇਹ ਤਾਂ ਮਿੱਤਰੋ ਸਮੇਂ ਦੀਆਂ ਬਾਤਾਂ ਹੋਣਗੀਆਂ। ਜਿੱਥੇ ਮਿੱਤਰੋ ਸੰਗਤਾਂ ਵੱਲੋਂ ਲੱਕੀ ਡਰਾ ਕੱਢੇ ਜਾਣੇ ਹੈ ਤੇ ਜਿੱਥੇ ਮਿੱਤਰੋ ਪਹਿਲਾਂ ਦਸਤਾਰ ਮੁਕਾਬਲੇ, ਦਮਾਲੇ ਦੇ ਮੁਕਾਬਲੇ ਕਰਵਾਏ ਜਾਣਗੇ ਤੇ ਗੁਰੂ ਦਾ ਲੰਗਰ ਅਟੁੱਟ ਵਰਤੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਮਿੱਤਰੋ, ਹੁੰਮ ਹੁਮਾ ਕੇ ਗੁਰਦੁਆਰਾ ਜੌੜੀਆਂ ਸਾਹਿਬ 6 ਫਰਵਰੀ ਨੂੰ ਪਹੁੰਚਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।